ਸਰ, ਕੀ ਨਾਮ ਆਪਣਾ?
ਮੇਰਾ ਨਾਮ ਸੈਫ ਅਲੀ ਹੈ ਜੀ।
ਕੀ ਗੱਲ ਕੀ ਹੋਈ, ਦੱਸੋ ਮਾੜੀ ਜਿਹੀ।
ਭਾਈ, ਸਾਡਾ ਨਾਲ ਮੇਰੇ ਆਇਆ ਸੀਗਾ ਬ੍ਰਦਰ ਮੇਰਾ ਪੰਮਾ ਜੀ, ਉਹਦੇ ਮਾਰਕੁੱਟ ਹੋਈ ਹੈ, ਉਹਨਾਂ ਨਾਲ ਵੱਢ ਟੁੱਕ ਕੀਤੀ ਗਈ ਹੈ ਜੀ।
ਕੀ ਨਾਮ ਆ ਜਿਹੜਾ ਬ੍ਰਦਰ ਆ? ਕਿੱਥੋਂ ਰਹਿਣ ਵਾਲੇ ਹੋ ਤੁਸੀਂ? ਇੱਥੇ Jalandhar ਕੀ ਕਰਨ ਆਏ ਸੀਗੇ?
ਉਹਦਾ ਨਾਮ ਮੁਸਤਫਾ ਪੰਮਾ ਜੀ। ਅਸੀਂ Jalandhar ਆਏ ਸੀਗੇ, ਰਹਿਣ ਵਾਲੇ ਅਸੀਂ ਦੋਰਾਹੇ ਕੋਲੇ ਰਾਮਪੁਰ ਪਿੰਡ ਆ ਸਾਡਾ। ਤੇ ਅਸੀਂ ਐਸਐਸਪੀ ਦਫ਼ਤਰ ਆਏ ਸੀਗੇ ਇਨਕੁਆਇਰੀ ਲਵਾਉਣ। ਇਹਦੇ ਪੰਮੇ ਦੇ ਜਿਹੜਾ ਛੋਟਾ ਬ੍ਰਦਰ ਆ, ਉਹਦੇ ਤੇ ਇਨਕੁਆਇਰੀ ਲੱਗੀ ਹੋਈ, ਪਰਚਾ ਕਰਾਇਆ ਇਹਨਾਂ ਨੇ ਨਜਾਇਜ਼।
ਕੀ ਨਾਮ ਹੈ ਛੋਟੇ ਬ੍ਰਦਰ ਦਾ?
ਛੋਟੇ ਬ੍ਰਦਰ ਦਾ ਨਾਮ ਇਮਾਮ ਹੁਸੈਨ ਆ ਜੀ।
ਕਿਹੜਾ ਪਰਚਾ, ਕਿਸ ਮਾਮਲੇ 'ਚ ਹੈ?
ਉਹ ਭਾਈ ਪਰਚਾ ਮੈਨੂੰ ਇੰਨੀ ਨੌਲੇਜ ਨਹੀਂ ਹੈਗੀ, ਇਹਦੇ ਬ੍ਰਦਰ ਨੂੰ ਹੀ ਪਤਾ ਜੀ।
ਠੀਕ ਹੈ, ਤੁਸੀਂ ਦੋਵੇਂ ਜਣੇ ਆਏ ਹੋਏ ਸੀ, ਪੰਮੇ ਤੇ ਤੁਸੀਂ ਦੋਵੇਂ?
ਮੈਂ ਇਹਦਾ ਫਰੈਂਡ ਹੀ ਹਾਂ ਜੀ, ਕਜ਼ਨ।
ਤੁਸੀਂ ਕੀ ਲੱਗਦੇ ਹੋ?
ਮੈਂ ਕਜ਼ਨ ਹੈ ਇਹਨਾਂ ਦਾ ਜੀ।
ਤੁਸੀਂ ਜਦੋਂ ਉੱਥੇ ਮੌਕੇ ਤੇ ਸੀਗੇ, ਇੱਥੇ ਖਾਣਾ ਖਾਣ ਆਏ
ਅਸੀਂ ਖਾਣਾ ਖਾਣ ਆਏ ਸੀਗੇ ਜੀ। ਪਿੱਛੋਂ ਅਸੀਂ ਜਦੋਂ ਰੋਡ ਕ੍ਰਾਸ ਕਰਨ ਲੱਗੇ, ਪਿੱਛੋਂ ਲਿਆ ਕੇ ਉਹਨਾਂ ਨੇ ਗੱਡੀ ਮਾਰੀ, ਬਹੁਤ ਤੇਜ਼ ਗੱਡੀ, ਘੱਟੋ ਘੱਟ 60-70 ਦੀ ਸਪੀਡ ਤੇ ਸੀਗੀ ਤੇ ਗੱਡੀ ਵਿੱਚ ਮਾਰੀ। ਇਹ ਇਹਨਾਂ ਨੂੰ ਘੱਟੋ ਘੱਟ 10 ਫੁੱਟ ਦੂਰ ਚੱਕ ਕੇ ਸਿੱਟਿਆ ਗੱਡੀ।
ਕਿੰਨੇ ਜਾਣੇ ਸੀਗੇ?
ਤੁਸੀਂ ਕਿੱਥੇ ਸੀਗੇ?
ਹਾਂਜੀ?
ਤੁਸੀਂ ਕਿੱਥੇ ਸੀਗੇ?
ਅਸੀਂ ਪੈਦਲ ਸੀਗੇ।
ਤੁਸੀਂ ਪੈਦਲ ਸੀ?
ਅਸੀਂ ਗੱਡੀ ਤੇ ਸੀ, ਗੱਡੀ ਅਸੀਂ ਪਰਲੇ ਪਾਸੇ ਪਾਰਕ ਕਰਕੇ ਇੱਧਰਲੇ ਪਾਸੇ ਆ ਰਹੇ ਸੀ, ਕ੍ਰਾਸ ਕਰ ਰਹੀ ਰੋਡ।
ਅੱਛਾ, ਪਾਰਕਿੰਗ ਕਰਕੇ ਗੱਡੀ ਲਗਾ ਕੇ ਉਸ ਤੋਂ ਬਾਅਦ ਤੁਸੀਂ ਖਾਣਾ ਖਾਣ ਦੀ ਦੁਕਾਨ ਤੇ ਜਾ ਰਹੇ ਸੀ, ਉਸ ਦੌਰਾਨ ਤੁਹਾਡੇ ਤੇ ਹਮਲਾ।
ਹਾਂਜੀ।
ਜਿਨ੍ਹਾਂ ਨੇ ਹਮਲਾ ਕੀਤਾ ਨੇ, ਉਹ ਜਾਣ ਪਛਾਣ ਕੀ ਹੈ?
ਉਹ ਜੰਡਿਆਲੇ ਤੋਂ ਆ ਜੀ, ਜਾਣ ਪਛਾਣ ਹੈ ਨਹੀਂ ਉਹਨਾਂ ਨਾਲ, ਅਣਪਛਾਤੇ ਨੇ, ਦੇਖ ਕੇ ਦੱਸ ਸਕਦਾ।
ਕੋਈ ਉਹਨਾਂ ਨਾਲ ਪੁਰਾਣੀ ਰੰਜਿਸ਼ ਵਗੈਰਾ ਸੀ ਭਾਈ ਦੀ?
ਭਾਜੀ, ਹੋ ਸਕਦਾ ਹੋਵੇ, ਇੰਨੀ ਗੱਲ ਬਾਰੇ ਮੈਨੂੰ ਜ਼ਿਆਦਾ ਨਹੀਂ ਪਤਾ ਜੀ।
ਇਸ ਟਾਈਮ ਤੁਹਾਡੇ ਦੋਸਤ ਦੇ ਹਾਲਾਤ ਕਿਹੋ ਜਿਹੇ ਨੇ?
ਭਾਜੀ, ਨਾਜ਼ੁਕ ਆ ਜੀ, ਸੱਟਾਂ ਸੁੱਟਾਂ ਕਾਫੀ ਵੱਜੀਆਂ ਹੋਈਆਂ ਨੇ।
ਕਿ ਜਿਹੜੇ ਲੜਕੇ ਆਏ ਸੀ, ਉਹਨਾਂ ਕੋਲ ਹਥਿਆਰ ਕਿਸ ਤਰ੍ਹਾਂ ਦੇ ਹਥਿਆਰ ਸੀਗੇ?
ਸੀ ਭਾਈ, ਕਿਰਪਾਨਾਂ ਸੀਗੀਆਂ ਉਹਨਾਂ ਦੇ ਹੱਥ 'ਚ।
ਕਿੰਨੇ ਜਣੇ ਸੀਗੇ?
ਉਹ ਸੀਗੇ ਜੀ, ਚਾਰ ਤੋਂ ਪੰਜ ਜਣੇ ਸੀਗੇ।
ਕਿੱਦਾਂ ਆਏ ਸੀ? ਗੱਡੀ 'ਚ ਆਏ ਸੀ ਜਾਂ ਪੈਦਲ?
ਉਹ ਗੱਡੀ ਤੇ ਸੀਗੇ।
ਨਹੀਂ, ਤੁਸੀਂ ਕਹਿ ਰਹੇ ਹੋ ਜੰਡਿਆਲੇ ਤੋਂ ਹੈਗੇ, ਤੁਸੀਂ ਉਹਨਾਂ ਨੂੰ ਜਾਣਦੇ ਹੈਗੇ ਹੋ?
ਨਹੀਂ ਭਾਜੀ, ਉਹਨੇ ਦੱਸਿਆ ਜੀ ਮੈਨੂੰ, ਪਹਿਲਾਂ ਦੱਸਿਆ ਸੀਗਾ ਵੀ ਸਾਡੀ ਇਦਾਂ ਗੱਲਬਾਤ ਆ, ਪਰਚਾ ਉਹਨਾਂ ਨੇ ਕਰਾਇਆ ਹੋਇਆ, ਪਤਾ ਇਹ ਕਰਕੇ।
ਕੋਈ ਗੱਡੀ ਦਾ ਨੰਬਰ?
ਦੂਸਰੀ ਪਾਰਟੀ ਵੀ ਅੱਜ ਐਸਪੀ ਆਫਿਸ ਆਈ ਸੀਗੀ ਕਿ ਤੁਸੀਂ ਇਕੱਲੇ?
ਨਹੀਂ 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 ਜੀ, ਅਸੀਂ ਇਕੱਲੇ ਸੀ।
ਕੋਈ ਗੱਡੀ ਵਗੈਰਾ ਵੇਖੀ, ਨੰਬਰ ਨੋਟ ਕੀਤਾ ਕਿ ਗੱਡੀ?
ਹਾਂਜੀ, ਗੱਡੀ ਸਵਿਫਟ ਗੱਡੀ ਸੀ।
ਤੇ ਤੁਸੀਂ ਉਹਨੂੰ ਜਦੋਂ ਤੁਸੀਂ ਐਸਪੀ ਆਫਿਸ ਸੀਗੇ, ਉੱਥੇ ਦੇਖੀ ਉਹ ਗੱਡੀ ਉਹ ਵਾਲੀ?
ਨਹੀਂ, ਉਦੋਂ ਨਹੀਂ ਦੇਖੀ ਜੀ ਅਸੀਂ ਉਦੋਂ ਨਹੀਂ ਦੇਖੀ, ਅਸੀਂ ਜਦੋਂ ਉਰੇ ਆਏ ਉਦੋਂ ਹੀ ਦੇਖੀ ਗੱਡੀ।
ਮਾਮਲਾ ਕੀ ਹੈ, ਕਲੀਅਰ ਕਰ ਦਿਓ ਥੋੜ੍ਹਾ ਜਿਹਾ।
ਦੇਖੋ ਜੀ, ਇੱਕ ਇਨਫੋਰਮੇਸ਼ਨ ਮਿਲੀ ਸੀ ਸਾਨੂੰ ਪ੍ਰਤਾਪ ਬਾਗ ਦੇ ਨੇੜੇ ਕਿ ਇੱਕ ਮੁੰਡੇ ਨੂੰ ਜਿਹੜਾ ਵਾ ਉਹਦੀ ਕਾਫੀ ਕੁੱਟਮਾਰ ਕੀਤੀ ਗਈ ਹੈ ਚਾਰ ਪੰਜ ਮੁੰਡਿਆਂ ਨੂੰ ਦੁਆਰਾ ਉੱਥੇ। ਤੇ ਮੁੰਡੇ ਦਾ ਨਾਮ ਹੁਣ ਤੱਕ ਜਿਹੜਾ ਪਤਾ ਚੱਲਿਆ, ਉਹ ਮੁਸਤਫਾ ਪੰਮਾ ਹੈ। ਇਹ ਲੁਧਿਆਣੇ ਦਾ ਰਹਿਣ ਵਾਲਾ ਵਾ ਤੇ ਇਹ ਇੱਥੇ ਜਿਹੜਾ Jalandhar ਆਇਆ ਹੋਇਆ ਸੀਗਾ ਤੇ ਇਹਦੀ ਚਾਰ ਪੰਜ ਮੁੰਡਿਆਂ ਦੁਆਰਾ ਜਿਹੜੀ ਹੈ ਕਾਫੀ ਕੁੱਟਮਾਰ ਕੀਤੀ ਗਈ ਹੈ ਤੇ ਇਹਨੂੰ ਜਿਹੜਾ ਤੁਰੰਤ ਪ੍ਰਤਾਪ ਬਾਗ ਦੇ ਨੇੜੇ ਯੂਨਿਟੀ ਹਸਪੀਟਲ ਦੇ ਵਿੱਚ ਜਿਹੜਾ ਦਾਖਲ ਕਰਾਇਆ ਗਿਆ ਵਾ। ਫਿਲਹਾਲ ਇਹ ਐਮਰਜੈਂਸੀ ਦੇ ਵਿੱਚ ਹੈਗਾ ਵਾ। ਇਹਨੂੰ ਹਜੇ ਡਾਕਟਰ ਨੇ ਅਨਫਿਟ ਲਿਖਿਆ ਸਟੇਟਮੈਂਟ ਵਾਸਤੇ ਤੇ ਇਹਦੀ ਫੈਮਿਲੀ ਨਾਲ ਸਾਡਾ ਰਾਬਤਾ ਹੋਇਆ ਵਾ, ਉਹ ਵੀ Jalandhar ਆ ਰਹੇ ਨੇ ਤੇ ਜਿੱਦਾਂ ਹੀ ਉਹ ਆਉਂਦੇ ਨੇ ਤੇ ਉਹਨਾਂ ਤੋਂ ਅੱਗੇ ਮਾਮਲਾ ਕਲੀਅਰ ਕੀਤਾ ਜਾਏਗਾ ਤੇ ਇਹਦੇ ਉੱਤੇ FIR register ਕਰਕੇ ਜਿਹੜੀ ਇਹਦੀ ਤਫਤੀਸ਼ ਕੀਤੀ ਜਾਏਗੀ।
ਪਤਾ ਲੱਗੇ ਬੰਦੇ ਕੌਣ ਸੀਗੇ?
ਨਹੀਂ ਜੀ, ਹਜੇ ਇਹੀ ਸਮਝ ਦੇ ਵਿੱਚ ਆਇਆ ਵਾ ਕਿ ਕੋਈ ਇਹਨਾਂ ਦੀ ਪੁਰਾਣੀ ਰੰਜਿਸ਼ ਦੇ ਚਲਦੇ ਕੋਈ ਚਾਰ ਪੰਜ ਮੁੰਡਿਆਂ ਨੇ ਆ ਕੇ ਜਿਹੜੀ ਇਹਦੇ ਨਾਲ ਕੁੱਟਮਾਰ ਕੀਤੀ ਹੈ। ਬਾਕੀ ਸੀਸੀਟੀਵੀ ਫੁਟੇਜ ਜਿਹੜੀ ਹੈ ਅਸੀਂ ਕਢਵਾ ਲਈ ਹੈ ਤੇ ਉੱਥੇ ਲੋਕਲਸ ਨੇ ਵੀ ਜਿਹੜੀ ਵੀਡੀਓ ਬਣਾਈ ਸੀਗੀ, ਉਹ ਸਾਡੇ ਕੋਲ ਆ ਗਈਆਂ ਨੇ। ਸਾਡੇ ਤਫਤੀਸ਼ੀ ਅਫਸਰ ਮੌਕੇ ਤੇ ਹੀ ਨੇ ਤੇ ਅੱਗੇ ਜਿਹੜੀ ਹੈ FIR register ਕਰਕੇ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।